ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਬਿਆਨ ਸਾਹਮਣੇ ਆਇਆ। ਪਹਿਲਾ ਬਿਆਨ ਕਦੋਂ ਤੋਂ? ਜਦੋਂ ਤੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮ ਆਉਂਦਾ ਹੈ। ਪੰਦਰਾਂ ਦਿਨਾਂ 'ਚ ਤਲਬ ਕੀਤਾ ਗਿਆ ਕਿ ਉਹ ਲਿਖਤੀ ਰੂਪ ਦੇ ਵਿੱਚ ਉੱਥੇ ਹਾਜ਼ਰ ਹੋਣ ਔਰ ਜਿਹੜੇ ਸਵਾਲ ਉੱਠ ਰਹੇ ਨੇ, ਖਾਸ ਕਰਕੇ ਐਸਜੀਪੀਸੀ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਦੋਨਾਂ ਤੋਂ ਜਵਾਬ ਤਲਬੀ ਇਸ ਗੱਲ ਦੀ ਹੈ। ਇੱਕ ਤਾਂ ਇਹ ਡੇਰਾ ਸੱਚਾ ਸੌਦਾ ਜਿਹੜਾ ਸਿਰਸਾ ਮੁਖੀ ਸੀ, ਉਸ ਨੂੰ ਮਾਫੀ ਦੇਣ ਲੱਗਿਆ ਜਿਹੜਾ ਨੱਬੇ ਲੱਖ ਰੁਪਏ ਤੋਂ ਵੱਧ ਦਾ ਖਰਚਾ ਹੋਇਆ, ਉਹ ਕਿਵੇਂ ਹੋਇਆ, ਉਸ ਦਾ ਜਵਾਬ ਮੰਗਿਆ ਗਿਆ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਜਿਹੜੀਆਂ ਲਿਖਤੀ ਰੂਪ ਦੇ ਵਿੱਚ ਮਾਫੀਨਾਮਾ ਬਾਗੀ ਅਕਾਲੀਆਂ ਦਾ ਗਿਆ, ਉਸ ਤੋਂ ਬਾਅਦ ਪੜਚੋਲ ਹੁੰਦੀ ਹੈ। ਪੰਜ ਤਖਤ ਸਾਹਿਬਾਨ ਦੇ ਜਥੇਦਾਰ ਇਕੱਠੇ ਹੁੰਦੇ ਨੇ, ਇਕੱਤਰ ਹੁੰਦੇ ਨੇ, ਵਿਚਾਰ ਵਟਾਂਦਰਾ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਦਾ ਜੋ ਪਹਿਲਾ ਬਿਆਨ ਸਾਹਮਣੇ ਆਇਆ, ਉਸ ਤੋਂ ਬਾਅਦ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੂਰੀ ਡਿਟੇਲ ਦੇ ਵਿੱਚ ਕੱਲਾ ਕੱਲਾ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗੇ। ਉਹ ਕੀ ਲਿਖਦੇ ਨੇ? ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮੀਰੀ ਪੀਰੀ ਦੇ ਸਰਵਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਤੇ ਨਿਮਰਤਾ ਸਹਿਤ ਸਰਵਉੱਚ ਅਸਥਾਨ ਤੇ ਪੇਸ਼ ਹੋਵੇਗਾ। ਇਹ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਜੋ ਉਹਨਾਂ ਦੀ ਨਿਸ਼ਠਾ ਹੈ, ਉਸ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਅਕਾਲ ਤਖਤ ਸਾਹਿਬ ਦੇ ਅਸਥਾਨ ਦੇ ਵਿੱਚ ਉਹਨਾਂ ਨੇ ਪੇਸ਼ ਹੋਣ ਦੀ ਗੱਲ ਆਖੀ ਹੈ, ਉਸ ਨੂੰ ਲੈ ਕੇ, ਕਿਉਂਕਿ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਹੋਵੇ, ਜਦੋਂ ਜਦੋਂ ਵੀ ਸਵਾਲ ਕੀਤਾ ਜਾਂਦਾ ਹੈ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਹੁਕਮਨਾਮਾ ਜਾਰੀ ਕਰਦੇ ਨੇ ਕਿ ਮੰਨਣ ਨੂੰ ਤਿਆਰ ਹੋ, ਤਾਂ ਉਹਨਾਂ ਦਾ ਬਿਨਾਂ ਸ਼ਰਤ ਇਹ ਕਹਿਣਾ ਹੁੰਦਾ ਹੈ ਕਿ ਹਾਂ ਬਿਲਕੁਲ ਸਾਡਾ ਸਿਰ ਮੱਥੇ ਹੈ ਉਹਨਾਂ ਦਾ ਹੁਕਮ ਮੰਨਣਾ ਔਰ ਸਾਡੀ ਪੂਰੀ ਜਿਹੜੀ ਹੈ ਨਿਸ਼ਠਾ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਵੀ ਉਸੇ ਤਰ੍ਹਾਂ ਦਾ ਬਿਆਨ ਸਾਂਝਾ ਕੀਤਾ, ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀ ਤਖਤ ਦੀ ਤਸਵੀਰ ਸਾਂਝੀ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮੀਰੀ ਪੀਰੀ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਤੇ ਨਿਮਰਤਾ ਸਹਿਤ ਸਰਵਉੱਚ ਸਥਾਨ ਤੇ ਪੇਸ਼ ਹੋਵੇਗਾ। ਇਹ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਪੇਸ਼ ਹੋਣਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਔਰ ਪੇਸ਼ ਹੋਣ ਤੋਂ ਨਾ ਕਰ ਵੀ ਨਹੀਂ ਸਕਦੇ, ਕਿਉਂਕਿ ਜਿਹੜੇ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਉੱਥੋਂ ਦੇ ਹੁਕਮਨਾਮੇ ਦੇ ਉੱਤੇ ਸਭ ਦੀ ਨਜ਼ਰ ਬਣੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਹਾਲਾਤ ਹੋਏ ਨੇ ਪੋਲੀਟੀਕਲ ਤੌਰ ਤੇ, ਸਮਾਜਿਕ ਤੌਰ ਤੇ, ਇੱਥੋਂ ਤੱਕ ਕਿ ਬਾਗੀ ਅਕਾਲੀਆਂ ਨੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਕਿ ਉਹਨਾਂ ਨੂੰ ਅਸੀਂ ਅੰਦਰ ਖਾਤੇ ਬਹੁਤ ਕੁਝ ਕਿਹਾ। ਲੀਡਰਸ਼ਿਪ ਨੂੰ ਦਾ ਨਾਮ ਲੈਂਦੇ ਆ, ਉਹ ਸਿੱਧਾ ਨਾਮ ਨਹੀਂ ਲੈਂਦੇ ਸੁਖਬੀਰ ਸਿੰਘ ਬਾਦਲ ਦਾ, ਲੀਡਰਸ਼ਿਪ ਕਹਿੰਦੇ ਆ ਕਿ ਸਾਡੀ ਮੰਨਦੀ ਨਹੀਂ ਸੀ। ਚਾਹੇ ਉਹ ਡੇਰਾ ਸੱਚਾ ਸੌਦਾ ਵਾਲੇ ਨੂੰ ਮਾਫ ਕਰਨਾ ਸੀ, ਉਦੋਂ ਅਸੀਂ ਵਿਰੋਧ ਕੀਤਾ ਕਈਆਂ ਨੇ, ਉਦੋਂ ਨਹੀਂ ਗੱਲ ਬਣੀ। ਭਾਜਪਾ ਦੇ ਨਾਲ ਗੱਠਜੋੜ ਨੂੰ ਲੈ ਕੇ ਵੀ ਕਹਿੰਦੇ, ਭਾਵੇਂ ਇਹਨਾਂ ਸਰਕਾਰਾਂ ਦੇ ਵਿੱਚ ਜਦੋਂ ਬਹਿਬਲ ਕਲਾਂ ਜਾਂ ਬਰਗਾੜੀ ਕਾਂਡ ਹੋਇਆ, ਉਦੋਂ ਵੀ ਕਹਿੰਦੇ ਸਮੇਂ ਸਿਰ ਤੇ ਸਾਡੀ ਸਰਕਾਰ ਸੀ, ਅਸੀਂ ਫੈਸਲਾ ਨਹੀਂ ਲੈ ਸਕੇ, ਸਾਡੇ ਤੋਂ ਬੜੀਆਂ ਭੁੱਲਾਂ ਹੋਈਆਂ ਨੇ, ਉਹ ਸਾਡੇ ਤੋਂ ਗਲਤੀਆਂ ਹੋਈਆਂ ਨੇ ਜਿਸ ਦੇ ਅਸੀਂ ਵੀ ਭਾਗੀਦਾਰ ਹਾਂ, ਅਸੀਂ ਵੀ ਦੋਸ਼ੀ ਹਾਂ, ਕਿਸੇ ਵੀ ਸਰਕਾਰ ਦਾ ਹਿੱਸਾ ਸੀ। ਉਹ ਸਾਰੇ ਬਾਗੀ ਅਕਾਲੀ ਕਹਿ ਰਹੇ ਸਨ। ਹੁਣ ਸੁਖਬੀਰ ਸਿੰਘ ਬਾਦਲ ਨੇ ਇਸ ਦਾ ਜਵਾਬ ਦਿੱਤਾ ਜਿਹੜਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਉਹ ਪੇਸ਼ ਹੋਣਗੇ ਔਰ ਜਿਹੜੀ ਉਹਨਾਂ ਦੀ ਆਸਥਾ ਹੈ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਨੀ ਹੈ ਕਿ ਉਹ ਹਰ ਜਿਹੜਾ ਹੁਕਮ ਹੈ ਸਿਰ ਮੱਥੇ ਹੈ ਉਹਨਾਂ ਨੂੰ। ਇਸੇ ਤਰ੍ਹਾਂ ਦੀ ਭਾਵਨਾ ਦੇ ਨਾਲ ਉਹਨਾਂ ਦੀ ਇੱਕ ਟਿੱਪਣੀ ਆਈ ਹੈ, ਪਹਿਲਾ ਬਿਆਨ ਆਇਆ ਜਿਸ ਵਿੱਚ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ। ਹੁਣ ਸੁਖਬੀਰ ਸਿੰਘ ਬਾਦਲ ਦੀ ਪੇਸ਼ ਹੋਣ ਦੀ ਗੱਲ ਤਾਂ ਸਾਹਮਣੇ ਆ ਗਈ ਕਿ ਉਹ ਪੇਸ਼ ਹੋਣਗੇ ਔਰ ਉਹਨਾਂ ਨੂੰ ਪੰਦਰਾਂ ਦਿਨ ਦਿੱਤੇ ਗਏ ਨੇ। ਹੋ ਸਕਦਾ ਹੈ ਉਹ ਪੰਦਰਾਂ ਦਿਨ ਤੋਂ ਪਹਿਲਾਂ ਵੀ ਪੰਜ ਕੁ ਦਿਨ ਦੇ ਵਕਫੇ ਦੇ ਵਿੱਚ ਹੀ ਮਿਲ ਲੈਣ ਜਾਂ ਦੋ ਦਿਨ ਬਾਅਦ ਵੀ ਇਹ ਤਸਵੀਰ ਸਾਹਮਣੇ ਆ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਆਪਣੇ ਪਰਿਵਾਰ ਸਣੇ ਕਈ ਹੋਰ ਲੀਡਰਸ਼ਿਪ ਸਾਥੀਆਂ ਦੇ ਨਾਲ ਜਿਹੜੇ ਜਾਣੇ ਤੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ ਮੰਗ ਚੁੱਕੇ ਨੇ, ਪਰ ਸਵਾਲ ਇਹ ਉੱਠਿਆ ਕਿ ਫਿਰ ਜਾਣੇ ਤੇ ਅਣਜਾਣੇ 'ਚ ਕਿਹੜੀਆਂ ਗਲਤੀਆਂ ਹੋਈਆਂ, ਇਸ ਦਾ ਵੇਰਵਾ ਵੀ ਜ਼ਰੂਰ ਦੇਣਾ ਚਾਹੀਦਾ ਇਹਨਾਂ ਨੂੰ ਕਿ ਕਿਹੜੀਆਂ ਜਾਣੇ 'ਚ ਗਲਤੀਆਂ ਹੋਈਆਂ ਤੇ ਕਿਹੜੀਆਂ ਅਣਜਾਣੇ ਦੇ ਵਿੱਚ। ਜਦੋਂ ਸੱਤਾ ਸੀ ਤੇ ਉਹ ਜੋ ਰਵੱਈਆ ਕੁਝ ਹੋਰ ਸੀ, ਜਦੋਂ ਸੱਤਾ ਤੋਂ ਬਾਹਰ ਹੋਏ ਤੇ ਉਦੋਂ ਰਵੱਈਆ ਬਦਲ ਗਿਆ। ਇਹ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਜਦੋਂ ਤਤਕਾਲੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਜਦੋਂ ਮਾਫੀ ਦਿੱਤੀ ਡੇਰਾ ਸੱਚਾ ਸਾਧ ਨੂੰ, ਸਿਰਸਾ ਮੁਖੀ ਨੂੰ, ਤਾਂ ਉਦੋਂ ਉਸ ਨੂੰ ਵੀ ਬੁਲਾ ਕੇ ਪੁੱਛਿਆ ਜਾ ਸਕਦਾ। ਇਹ ਗੱਲ ਬਾਗੀ ਅਕਾਲੀਆਂ ਨੇ ਕਹੀ ਸੀ, ਜਿਹੜੇ ਚਾਰ ਨੁਕਤੇ ਭੇਜੇ ਸੀ ਲਿਖ ਕੇ, ਲਿਖਤੀ ਰੂਪ ਚ ਉਹਨਾਂ ਦਾ ਮਾਫੀਨਾਮਾ ਕਹਿ ਲਓ ਜਾਂ ਕਬੂਲਨਾਮਾ ਕਹਿ ਲਓ, ਕੁਝ ਉਹਨੂੰ ਕਿਹਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਸੀ ਕਿ ਉਹ ਸਾਰੀਆਂ ਅਸੀਂ ਗੱਲਾਂ ਰੱਖ ਦਿੱਤੀਆਂ ਨੇ ਜਿਹੜੀਆਂ ਅਸੀਂ ਅੰਦਰ ਖਾਤੇ ਬੜੇ ਸਮੇਂ ਤੋਂ ਕਰਦੇ ਆ ਰਹੇ ਸੀ। ਹਾਲਾਂਕਿ ਉਹਨਾਂ ਨੂੰ ਭਾਜਪਾ ਦੇ ਮੁਤਾਬਕ ਚੱਲਣ ਦੇ ਉੱਤੇ ਵੀ ਉਹਨਾਂ ਤੇ ਦੋਸ਼ ਲੱਗ ਰਹੇ ਨੇ ਜਿਹੜੇ ਕਿ ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤੇ ਨੇ। ਦੂਜੇ ਪਾਸੇ ਬਾਗੀ ਅਕਾਲੀਆਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਆਗਾਜ਼ ਕੀਤਾ, ਜਿਸ ਦੇ ਕਨਵੀਨਰ ਕਨਵੀਨਰ ਸ਼ਬਦ ਲਾਇਆ ਗਿਆ, ਜਿਹੜਾ ਕਿ ਕਨਵੀਨਰ ਸ਼ਬਦ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤ ਦੇ ਅੰਦਰ ਨਜ਼ਰ ਨਹੀਂ ਆਉਂਦਾ, ਪਰ ਉਹਨਾਂ ਨੂੰ ਕਨਵੀਨਰ ਲਗਾ ਦਿੱਤਾ ਗਿਆ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਜਿਨ੍ਹਾਂ ਦੇ ਦੇ ਉੱਤੇ ਛੱਡ ਦਿੱਤਾ ਗਿਆ ਸਾਰਾ ਕੁਝ ਕਿ ਉਹ ਅਗਵਾਈ ਕਰਨਗੇ, ਹੁਣ ਲੀਡਰਸ਼ਿਪ ਦੀ ਪਿੰਡ-ਪਿੰਡ ਜਾਣਗੇ, ਸੈਮੀਨਾਰ ਹੋਣਗੇ, ਹੋਰ ਬਹੁਤ ਕੁਝ ਕਰਨਗੇ ਗਤੀਵਿਧੀਆਂ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਉਸਦੇ ਜਿਹੜੇ ਸਮਰਥਕ ਦੇ ਵਿੱਚ ਸਾਥੀ ਨੇ, ਚਾਹੇ ਮਹੇਸ਼ਇੰਦਰ ਸਿੰਘ ਗਰੇਵਾਲ ਨੇ, ਜਨਮੇਜਾ ਸਿੰਘ ਸੇਖੋਂ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਬਲਵਿੰਦਰ ਸਿੰਘ ਭੂੰਦੜ ਨੇ, ਵਿਰਸਾ ਸਿੰਘ ਵਲਟੋਹਾ ਨੇ, ਤਾਂ ਇਹ ਸਾਰੇ ਉਹ ਲੀਡਰ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਹਾਮੀ ਭਰਦੇ ਨੇ। ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਕੋਰ ਕਮੇਟੀ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਦੱਸੋ ਉਹ ਪ੍ਰਧਾਨਗੀ ਛੱਡਣ ਨੂੰ ਤਿਆਰ ਨੇ, ਕੋਈ ਬਣਨਾ ਚਾਹੁੰਦਾ ਤੇ ਬਣ ਸਕਦਾ, ਪਰ ਉਦੋਂ ਕਿਸੇ ਨੇ ਆਪਣਾ ਹੱਥ ਖੜਾ ਨਹੀਂ ਕੀਤਾ ਕਿ ਪ੍ਰਧਾਨਗੀ ਮੈਨੂੰ ਚਾਹੀਦੀ ਹੈ, ਬਾਹਰ ਜਾ ਕੇ ਜੋ ਮਰਜ਼ੀ ਕਹੀ ਜਾਣ। ਬੀਤੇ ਦਿਨ ਦੀਆਂ ਜਿਹੜੀ ਤਸਵੀਰਾਂ ਸੀ ਉਹ ਵੀ ਬੜੀਆਂ ਦਿਲਚਸਪ ਸੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਦੋ ਥਾਵਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇਕੱਠੀ ਹੋਈ। ਇੱਕ ਮੁੱਖ ਦਫ਼ਤਰ ਜਿੱਥੇ ਬਹੁਤ ਵੱਡੀ ਗਿਣਤੀ 'ਚ ਯੂਥ ਅਕਾਲੀ ਦਲ ਦੀ ਲੀਡਰਸ਼ਿਪ ਵੀ ਆ ਗਈ ਸੀ ਕਿ ਕਿਤੇ ਕਬਜ਼ਾ ਕਰਨ ਤਾਂ ਨਹੀਂ ਆ ਰਹੇ ਬਾਗੀ ਅਕਾਲੀ, ਪਰ ਬਾਗੀ ਅਕਾਲੀਆਂ ਨੇ ਕਿਹਾ ਕਿ ਸਾਡਾ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ। ਇਹ ਸਾਰੀਆਂ ਗੱਲਾਂ ਕੁਝ ਮੀਡੀਆ ਅਦਾਰੇ 'ਚ ਚੱਲੀਆਂ, ਜਿਸ ਦੇ ਕਰਕੇ ਸਭ ਕੁਝ ਹੋ ਗਿਆ। ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਜਿਹੜਾ ਇਹ ਟਿੱਪਣੀ ਆਈ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਹੜੇ ਇਸ ਲਾਈਵ ਦੇ ਦੌਰਾਨ ਦਰਸ਼ਕ ਸਾਡੇ ਨਾਲ ਹੋਰ ਜੁੜੇ ਨੇ, ਉਹਨਾਂ ਨੂੰ ਫੇਰ ਸਾਂਝੀ ਕਰ ਦਿੰਦੇ ਹਾਂ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮੀਰੀ ਪੀਰੀ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖ਼ਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਤੇ ਨਿਮਰਤਾ ਸਹਿਤ ਸਰਵਉੱਚ ਸਥਾਨ ਤੇ ਪੇਸ਼ ਹੋਵੇਗਾ। ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਹੈ, ਪਰ ਤਰੀਕ ਨਹੀਂ ਦੱਸੀ ਕਿ ਕਦੋਂ ਪੇਸ਼ ਹੋਣਾ ਹੈ, ਪਰ ਇਸ ਦਾ ਮਤਲਬ ਸਾਫ਼ ਹੈ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹ ਪੇਸ਼ ਹੋਣਗੇ ਔਰ ਜੋ ਹੁਕਮ ਨਾਮਾ ਮਿਲੇਗਾ ਜਾਂ ਉਸ ਦੇ ਮੁਤਾਬਕ ਜੋ ਜੋ ਸਜ਼ਾ ਲਾਈ ਜਾਂਦੀ ਹੈ ਜਾਂ ਫਿਰ ਤਨਖਾਹੀਆ ਕਰਾਰ ਕੀ ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਜਾਵੇਗਾ ਜਾਂ ਉੱਥੇ ਵਿਚਾਰ ਵਟਾਂਦਰਾ ਕਰਕੇ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਨੂੰ ਇੱਕ ਮਿਸਾਲੀ ਸਜ਼ਾ ਮਿਲ ਸਕਦੀ ਹੈ, ਜਿਸ ਤੋਂ ਬਾਅਦ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਲੀਆਂ ਪੀੜ੍ਹੀਆਂ ਵੀ ਸ਼੍ਰੋਮਣੀ ਅਕਾਲੀ ਦਲ 'ਚ ਜਿਹੜੀਆਂ ਵੀ ਜਿਨ੍ਹਾਂ ਦੇ ਹੱਥ ਵਾਗਡੋਰ ਹੋਵੇਗੀ, ਉਹ ਅਜਿਹੀਆਂ ਗਲਤੀਆਂ ਨਾ ਕਰਨ ਜਿਸ ਕਰਕੇ ਪਾਰਟੀ ਦਾ ਇਹ ਹਾਲ ਹੋ ਜਾਵੇ। ਔਰ ਇਸ ਮਾਮਲੇ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਕੋਈ ਨਵਾਂ ਅਪਡੇਟ ਆਉਂਦਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਜਾਣਕਾਰੀ ਸਾਂਝੀ ਕੀਤੀ ਜਾ ਸਕੇ। ਤੁਸੀਂ ਬਣੇ ਰਹੋ A B C Punjab ਦੇ ਨਾਲ। ਬਿਆਨ ਸਾਹਮਣੇ ਆਇਆ।